ਬੀਤੇ ਦਿਨੀ ਲੁਧਿਆਣਾ ਦੇ ਵਿੱਚ ਇੱਕ ਬੋਰੀ ਦੇ ਵਿੱਚੋਂ ਡੈੱਡ ਬੋਡੀ ਮਿਲੀ ਸੀ, ਜਿਸ ਤੋਂ ਬਾਅਦ ਪੂਰੇ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਪੈਦਾ ਹੋ ਜਾਂਦਾ ਹੈ, ਜਦੋਂ ਨੌਜਵਾਨ ਜਿਹੜੇ ਕਿ ਕੁਝ ਵਿ- ਦੋ ਵਿਅਕਤੀ ਮੋਟਰਸਾਈਕਲ ਦੇ ਸਵਾਰ ਹੋ ਕੇ ਇੱਕ ਬੋਰੀ ਲਈ ਬੋਰੀ ਜਿਹੀ ਲੱਦ ਕੇ ਲੈ ਕੇ ਆਉਂਦੇ ਨੇ ਤੇ ਸੜਕ ਕਿਨਾਰੇ ਸੁੱਟਣ ਲੱਗਦੇ ਨੇ, ਤੇ ਉੱਥੇ ਖੜੇ ਲੋਕਾਂ ਦੇ ਵੱਲੋਂ ਸਵਾਲ ਕੀਤਾ ਜਾਂਦਾ ਕਿ ਆਖਰ ਤੁਸੀਂ ਇਸ ਬੋਰੀ ਨੂੰ ਕਿਉਂ ਸੁੱਟ ਕੇ ਜਾ ਰਹੇ ਹੋ, ਇਸ ਦੇ ਵਿੱਚ ਕੀ ਹੈ? ਤਾਂ ਉਦੋਂ ਇਹ ਔਲ ਮੋਲ ਜਿਹਾ ਜਿਹੜਾ ਕਿ ਓਲ ਗੋਲ ਜਵਾਬ ਦਿੰਦੇ ਹੋਏ ਨਜ਼ਰ ਆਏ, ਜਿਸ ਤੋਂ ਬਾਅਦ ਉਹ ਦੇਖਦੇ ਦੇਖਦੇ ਉਹਨਾਂ ਲੋਕਾਂ ਦੇ ਸਵਾਲ ਪੁੱਛਣ ਦੇ ਬਾਵਜੂਦ ਵੀ ਉਹ ਇਸ ਬੋਰੀ ਜੀ ਨੂੰ ਉੱਥੇ ਡੇਗ ਕੇ ਫਰਾਰ ਹੋ ਜਾਂਦੇ ਨੇ। ਉਸ ਤੋਂ ਬਾਅਦ ਇਸ ਦੀ ਸੂਚਨਾ ਲੋਕਾਂ ਦੇ ਵੱਲੋਂ ਪੁਲਿਸ ਨੂੰ ਦਿੱਤੀ ਜਾਂਦੀ ਹੈ ਤਾਂ ਪੁਲਿਸ ਮੌਕੇ ਦੇ ਉੱਤੇ ਪਹੁੰਚਦੀ ਹੈ ਤੇ ਜਦੋਂ ਖੋਲ੍ਹ ਕੇ ਦੇਖਿਆ ਤਾਂ ਇਸ ਦੇ ਵਿੱਚ ਇੱਕ ਮਹਿਲਾ ਦੀ ਡੈੱਡ ਬੋਡੀ ਸੀ। ਤਾਂ ਇਸ ਮਾਮਲੇ ਦੇ ਵਿੱਚ ਹੁਣ ਇੱਕ ਵੱਡਾ ਖੁਲਾਸਾ ਹੋਇਆ ਹੈ। ਦੱਸ ਦਈਏ ਕਿ ਪੁਲਿਸ ਨੇ ਇਸ ਮਾਮਲੇ ਦੇ ਵਿੱਚ ਤੁਰੰਤ ਤਫਤੀਸ਼ ਸ਼ੁਰੂ ਕਰ ਦਿੱਤੀ ਗਈ ਸੀ, ਜਿਸ ਤੋਂ ਬਾਅਦ ਪਤਾ ਲੱਗਿਆ ਕਿ ਇਸ ਮਹਿਲਾ ਦਾ ਕਤਲ ਕੀਤਾ ਗਿਆ। ਕਤਲ ਕਿਸੇ ਹੋਰ ਨੇ ਨਹੀਂ ਬਲਕਿ ਇਸ ਮਹਿਲਾ ਦੇ ਸੱਸ ਤੇ ਸਹੁਰੇ ਦੇ ਵੱਲੋਂ ਕਤਲ ਕੀਤਾ ਗਿਆ। ਦੱਸਿਆ ਜਾ ਰਿਹਾ ਕਿ ਸੱਸ ਸਹੁਰੇ ਨੂੰ ਆਪਣੀ ਨੂੰਹ ਦੇ ਉਹਦੇ ਚਰਿੱਤਰ ਦੇ ਉੱਤੇ ਸ਼ੱਕ ਸੀ। ਸ਼ੱਕ ਦੇ ਚੱਲਦਿਆਂ ਅਕਸਰ ਹੀ ਉਹਨਾਂ ਦੇ ਘਰ ਦੇ ਵਿੱਚ ਲੜਾਈ ਝਗੜਾ ਰਹਿੰਦਾ ਸੀ ਤੇ ਇਸ ਵਾਰ ਲੜਾਈ ਝਗੜਾ ਇੰਨਾ ਵੱਧ ਗਿਆ ਕਿ ਸੱਸ ਸਹੁਰੇ ਨੇ ਆਪਣੀ ਨੂੰਹ ਦਾ ਕਤਲ ਕਰ ਦਿੱਤਾ ਅਤੇ ਕਤਲ ਕਰਨ ਤੋਂ ਬਾਅਦ ਉਸ ਨੂੰ ਬੋਰੇ ਦੇ ਵਿੱਚ ਪਾ ਕੇ ਰੱਖ ਲਿਆ ਤੇ ਇੱਕ ਵਿਅਕਤੀ ਨੂੰ ਹੋਰ ਨਾਲ ਰਲਾ ਕੇ ਇਸ ਦੀ ਲਾਸ਼ ਨੂੰ ਉੱਥੇ ਜਿਹੜੇ ਕਿ ਲੁਧਿਆਣਾ ਦੇ ਆਰਤੀ ਚੌਂਕ ਦੇ ਵਿੱਚ ਸੁੱਟ ਕੇ ਫਰਾਰ ਹੋ ਗਏ ਸੀ। ਜਿਸ ਤੋਂ ਬਾਅਦ ਪੁਲਿਸ ਨੇ ਇਸ ਮਾਮਲੇ ਦੇ ਵਿੱਚ ਤਫਤੀਸ਼ ਕੀਤੀ ਤਾਂ ਇਸ ਮਾਮਲੇ ਵਿੱਚ ਸੱਸ ਸਹੁਰੇ ਸਮੇਤ ਇੱਕ ਵਿਅਕਤੀ ਨੂੰ ਗ੍ਰਿਫਤਾਰ ਕਰ ਲਿਆ। ਗ੍ਰਿਫਤਾਰੀ ਕਰਨ ਤੋਂ ਬਾਅਦ ਇਹਨਾਂ ਤੋਂ ਪੁੱਛ ਪੜਤਾਲ ਕੀਤੀ ਗਈ ਤਾਂ ਪੁੱਛ ਪੜਤਾਲ ਦੇ ਵਿੱਚ ਇਹ ਖੁਲਾਸਾ ਹੋਇਆ ਕਿ ਉਹਨਾਂ ਦੀ ਅ, ਜਿਹੜੀ ਕਿ ਨੂੰਹ ਆ, ਉਹ ਉਹਨਾਂ ਨੂੰ ਆਪਣੀ ਨੂੰਹ ਦੇ ਚਰਿੱਤਰ ਦੇ ਉੱਤੇ ਸ਼ੱਕ ਸੀ, ਜਿਹਦੇ ਚੱਲਦੇ ਉਹਨਾਂ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਤੇ ਜਦੋਂ ਇਹ ਡੈੱਡ ਬੋਡੀ ਲੁਧਿਆਣਾ ਦੇ ਇਸ ਚੌਂਕ ਦੇ ਵਿੱਚ ਸੁੱਟੀ ਗਈ ਸੀ ਤਾਂ ਉਸ ਤੋਂ ਬਾਅਦ ਪੂਰੇ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਪੈਦਾ ਹੋ ਗਿਆ ਸੀ। ਸਾਰੇ ਲੋਕ ਡਰ ਗਏ ਸੀ ਕਿ ਅਜਿਹਾ ਕੀ ਹੈ ਇਸ ਬੋਰੀ ਦੇ ਵਿੱਚ, ਜਿਸ ਤੋਂ ਬਾਅਦ ਪੁਲਿਸ ਮੌਕੇ ਦੇ ਉੱਤੇ ਪਹੁੰਚਦੀ ਹੈ ਤੇ ਫਿਰ ਪਤਾ ਲੱਗਦਾ ਕਿ ਇਸ ਦੇ ਵਿੱਚ ਤਾਂ ਕਿਸੇ ਮਹਿਲਾ ਦੀ ਡੈੱਡ ਬੋਡੀ ਸੀ। ਆਓ ਜਾਣਦੇ ਹਾਂ ਪੁਲਿਸ ਅਫਸਰਾਂ ਦੇ ਵੱਲੋਂ ਪ੍ਰੈਸ ਕਾਨਫਰੰਸ ਦੇ ਵਿੱਚ ਹੋਰ ਕਿਹੜੇ-ਕਿਹੜੇ ਖੁਲਾਸੇ ਜਿਹੜੇ ਕੀਤੇ ਨੇ, ਇਸ ਕਤਲ ਨੂੰ ਲੈ ਕੇ ਹੋਰ ਕੀ ਕੁਝ ਕਾਰਨ ਰਿਹਾ। ਦੇਖੋ ਇਹ ਖਾਸ ਰਿਪੋਰਟ।
ਕੱਲ੍ਹ ਦਾ ਵਕੂਆ ਸੀ ਆਰਤੀ ਚੌਂਕ ਦੇ ਕੋਲੇ, ਜਿਹੜੇ ਇੱਕ ਬੋਰੀ ਦੇ ਵਿੱਚ ਲਾਸ਼ ਸੁੱਟ ਕੇ ਭੱਜ ਗਏ ਸੀਗੇ। ਉਹ ਸੀ ਸਾਡੀ ਪੁਲਿਸ ਤੇ ਬੜੀ, ਇਨਫੈਕਟ ਉਹਦੇ 'ਚ ਆਮ ਲੋਕਾਂ ਦਾ ਵੀ ਬੜਾ ਸਮਰਥਨ ਰਿਹਾ, ਬੜੇ ਅਲਰਟ ਸੀਗੇ ਉਹ, ਉਹਨਾਂ ਨੇ ਰਿਪੋਰਟ ਵੀ ਇਮੀਡੀਏਟਲੀ ਕਰਤੀ ਤੇ ਸਾਡੀ ਪੁਲਿਸ ਨੇ ਵੀ ਚਾਰ ਘੰਟਿਆਂ 'ਚ ਹੀ ਉਹ ਟਰੇਸ ਕਰ ਲਿਆ। ਇਹ ਲੜਕੀ ਦਾ ਨਾਮ ਹੈਗਾ, ਪੱਚੀ ਸਾਲ ਦੀ ਹੈ, ਰੇਸ਼ਮਾ, ਤੇ ਇਹਦੇ ਸੱਸ ਤੇ ਸਹੁਰਾ, ਸਹੁਰਾ ਇਹਦਾ ਹੈਗਾ ਕ੍ਰਿਸ਼ਨ ਤੇ ਦੁਲਾਰੀ ਇਹਦੀ ਸੱਸ ਹੈ। ਇਹਨਾਂ ਨੂੰ ਇਹਨਾਂ ਦੇ ਕਰੈਕਟਰ ਤੇ ਸ਼ੱਕ ਸੀਗਾ। ਉਹ ਇੱਕ ਰਾਤ ਪਹਿਲਾਂ, ਜਿਹੜਾ ਕਿ ਪਰਸੋਂ ਰਾਤ ਨੂੰ, ਇਹ ਜਦੋਂ ਥੋੜ੍ਹਾ ਲੇਟ ਆਈ ਤੇ this is what they allege ਕਿ ਉਹ ਰੋਜ਼ ਲੇਟ ਆਉਂਦੀ ਸੀ, ਇਸ ਕਰਕੇ ਇਹਨਾਂ ਨੇ ਫਿਰ ਉਹਨਾਂ 'ਚ ਆਪਸ ਝੜਪ ਹੋਈ ਤੇ ਸੱਸ ਨੇ ਫੜੀ ਤੇ ਸਹੁਰੇ ਨੇ ਇਹਦਾ ਗਲਾ ਦਬਾ ਕੇ ਇਹਨੂੰ ਮਾਰਤਾ ਸੀ। ਤੇ ਅਗਲੇ ਦਿਨ ਸੁਬਾਹ ਫਿਰ ਇਹਨਾਂ ਨੇ ਇੱਕ ਪਿੰਡ ਦਾ ਸੀਗਾ ਅਜੇ ਕੁਮਾਰ ਮੁੰਡਾ, ਉਹਨੂੰ ਮਾਰਨਿੰਗ 'ਚ ਇਹਨਾਂ ਨੇ ਬੁਲਾ ਲਿਆ। ਮਾਰਨਿੰਗ 'ਚ ਬੁਲਾ ਕੇ ਉਹਨਾਂ ਨੇ ਮਾਰਨਿੰਗ 'ਚ ਬੁਲਾ ਕੇ ਉਹਨੂੰ ਕਹਿੰਦੇ ਕਿ ਅੰਬ ਦੀ ਇੱਕ ਇਹ ਬੋਰੀ ਹੈ, ਅਸੀਂ ਸਿੱਟ ਕੇ ਆਉਣੀ ਹੈ। ਤੋ ਉਹ ਬੋਰੀ ਸਿੱਟਣ ਦੇ ਬਹਾਨੇ ਫਿਰ ਇਹ ਲੈ ਕੇ ਜਾ ਰਹੇ ਸੀ ਤੇ ਉਧਰ ਪੁਲਿਸ ਦਾ ਨਾਕਾ ਦੇਖ ਕੇ ਇਹ ਪੁੱਠੇ ਪਾਸੇ ਨਹੀਂ ਮੁੜ ਪਏ ਤੇ ਬਿਲੋਂਗ ਕਰਦੇ ਆ ਇਹ ਆਪਣਾ ਸੁਨੇਤ ਤੋਂ, ਫੜ ਲਿਆ। ਤੇ ਬਾਕੀ ਫਿਰ ਸਾਡੀ ਫੋਰਸ ਨੇ ਏ ਡੀ ਸੀ ਪੀ ਸਾਹਿਬ, ਡੀ ਸੀ ਪੀ ਸਾਹਿਬ, ਡੀ ਐਸ ਪੀ ਸਾਹਿਬ ਤੇ ਫੋਰਸ ਨੇ ਬਾਕੀ ਨੇ ਬੜਾ ਮੁਸਤੈਦੀ ਨਾਲ ਕੰਮ ਕੀਤਾ ਤੇ ਇਹ ਚਾਰ ਘੰਟਿਆਂ 'ਚ ਹੀ ਅਸੀਂ ਟਰੇਸ ਕਰ ਲਿਆ ਤੇ ਸਾਡੇ ਤਿੰਨੇ ਜਿਹੜੇ ਮੁਲਜ਼ਮ ਹੈ ਇਹ ਗ੍ਰਿਫਤਾਰ ਹਨ।
ਸਰ, ਇਹਦਾ ਜਿਹੜਾ ਪਤੀ ਹੈ ਉਹ ਅ, ਬਾਹਰ ਰਹਿੰਦਾ ਹੈ ਜੀ?
ਪਤੀ ਇਹਦਾ ਲਖਨਊ ਰਹਿੰਦਾ, ਪਤੀ ਇਹਦਾ ਲਖਨਊ ਰਹਿੰਦਾ। ਇਹ ਵੀ ਪਹਿਲਾਂ ਰਹਿੰਦੇ ਸੀ, ਪਰ ਇਹ ਉਹਨਾਂ ਦਾ ਆਪਸ ਥੋੜ੍ਹਾ ਚੱਲਦਾ ਰਹਿੰਦਾ ਸੀਗਾ। ਇਹਦੇ ਪਤੀ ਦਾ ਨਾਮ ਹੈਗਾ ਹੈ ਅਰਵਿੰਦ, ਅਰਵਿੰਦ ਹੈ।
ਇਹ ਆਪਣਾ ਮਕਾਨ ਹੈ ਇਹਨਾਂ ਦਾ ਜਾਂ ਕਿਰਾਏ ਤੇ ਜੀ?
ਇੱਕ ਬੇਟੀ ਹੈਗੀ ਹੈ।
ਇਹ ਇਹਨਾਂ ਦਾ ਆਪਣਾ ਮਕਾਨ ਜਾਂ ਕਿਰਾਏ ਤੇ ਜੀ?
ਇਹ ਕਿਰਾਏ ਤੇ ਹੈ ਸ਼ਾਇਦ।
ਵੈਰੀਫਿਕੇਸ਼ਨ ਵਗੈਰਾ ਇਹਨਾਂ ਦੀ ਹੋਈ ਹੋਈ ਸੀਗੀ ਜੀ?
ਵੈਰੀਫਿਕੇਸ਼ਨ ਚੈੱਕ ਕਰ ਰਹੇ, ਮੇਰੇ ਖਿਆਲ 'ਚ ਹੋਈ ਹੋਈ ਹੈ।
ਸਰ, ਮਰਡਰ ਕੀਤਾ ਕਿਹੜੀ ਜਗ੍ਹਾ ਤੇ?
ਕੋਈ ਆਪਸ 'ਚ ਬਣਦੀ ਨਹੀਂ ਸੀ, ਕਰੈਕਟਰ ਤੇ ਸ਼ੱਕ ਕਰਦੇ ਸੀ ਉਹਦੇ ਤੇ।
ਕਿਹੜੀ ਜਗ੍ਹਾ ਤੇ ਕੀਤਾ?
ਹੈਂ, ਘਰੇ ਘਰੇ ਹੀ ਜਦੋਂ ਮਹਾਰਾਜ ਨਗਰ।
ਕਿਹੜੀ ਜਗ੍ਹਾ ਤੇ ਕੀਤਾ?
ਸਰ, ਅਜੇ ਨੂੰ ਇਹਨਾਂ ਨੇ ਕੋਈ ਮਤਲਬ ਲਾਲਚ ਦਿੱਤਾ ਸੀਗਾ ਜਾਂ ਕੀ, ਮਤਲਬ ਨਾਲ ਰਲਾ ਲਈ, ਜਾਂ ਉਹਨੂੰ ਪਤਾ ਹੀ ਨਹੀਂ ਸੀਗਾ ਅਜੇ ਨੂੰ?
ਕਿਹਨੂੰ? ਅਜੇ ਨੂੰ ਹ- ਉਹ ਤਾਂ ਇਹੀ ਕਹਿ ਰਿਹਾ ਕਿ ਮੈਨੂੰ ਪਤਾ ਨਹੀਂ ਸੀ, ਅੰਬ ਅੰਬ ਦਾ ਤੇ ਕਹਿ ਕੇ ਫਿਰ ਆ ਰਿਹਾ ਸੀਗਾ ਤੇ ਉਹਨੂੰ ਉਸ ਹਿਸਾਬ ਨਾਲ ਉਹ ਤਾਂ ਹੀ ਉਹਨੂੰ ਕਹਿ ਰਹੇ ਸੀ ਕਿ ਸਬਜ਼ੀ ਮੰਡੀ ਵੱਲ ਲੈ ਕੇ ਜਾਣਾ ਹੈ। ਸਬਜ਼ੀ ਮੰਡੀ ਦੇ
ਸਰ, ਜੇ ਪਤਾ ਨਹੀਂ ਸੀ ਤੇ ਪੁਲਿਸ ਨੂੰ ਦੇਖ ਕੇ ਮੈਨੂੰ ਡਰ ਕਿਉਂ ਗਿਆ?
ਬੜੀ ਹਾਂ,
ਜੇ ਪਤਾ ਨਹੀਂ ਸੀ ਤੇ ਪੁਲਿਸ ਨੂੰ ਦੇਖ ਕੇ ਉਹ ਡਰਿਆ ਫਿਰ ਕਿਉਂ?
ਉਹ ਸਾਡੇ ਲਈ ਉਹ ਵੀ ਮੁਲਜ਼ਮ ਹੈ, ਪਰ ਮੈਂ ਤੁਹਾਨੂੰ ਇਹ ਦੱਸ ਰਿਹਾ ਕਿ ਉਹ ਜਿਹੜਾ ਉਹ ਕਹਿੰਦਾ ਸੀ ਮੈਨੂੰ ਪਤਾ ਨਹੀਂ ਹੈ, ਪਰ ਇਹ ਤਿੰਨੇ ਮੁਲਜ਼ਮ ਹੈ ਸਾਡੇ।
ਸਰ, ਲੱਗਦਾ ਨਹੀਂ ਕਿ ਜਿੱਦਾਂ ਪਹਿਲਾਂ ਡਰਮ 'ਚ ਲਾਸ਼ ਸੁੱਟ ਗਏ ਜੀ ਪ੍ਰਵਾਸੀ, ਤੇ ਹੁਣ ਇੱਕ ਇਦਾਂ ਦੀ ਵਾਰਦਾਤ ਆਉਂਦੀ ਹੈ, ਜਿੱਦਾਂ ਹੁਣ ਕਿਰਾਏ ਤੇ ਰਹਿੰਦੇ ਨੇ, ਚਲੇ ਜਾਂਦੇ ਨੇ, ਕੋਈ ਲੱਗਦਾ ਵੱਡੀਆਂ ਵਾਰਦਾਤਾਂ ਨੂੰ ਅੰਜਾਮ ਦੇ ਸਕਦੇ ਨੇ, ਵੈਰੀਫਿਕੇਸ਼ਨ ਹੋਣੀ ਜ਼ਰੂਰੀ ਹੈ?
ਵੈਰੀਫਿਕੇਸ਼ਨ ਤਾਂ ਜ਼ਰੂਰੀ ਹੈ ਹੀ ਹੈ। ਇਹ ਤਾਂ ਸਾਰਿਆਂ ਨੂੰ ਅਸੀਂ ਇਵਨ ਜਿਹੜੇ ਨੌਕਰ ਵੀ ਰੱਖਦੇ ਆ, ਸਾਰਿਆਂ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਇਹਨਾਂ ਨੂੰ ਮੁਸਤੈਦ ਰਹਿਣਾ ਚਾਹੀਦਾ। ਸੋ ਮੁਹਿੰਮ ਸਾਡੀ ਚੱਲਦੀ ਰਹਿੰਦੀ ਹੈ ਜੀ ਇਸ ਮਾਮਲੇ 'ਚ।
ਕੋਈ ਮੁਹਿੰਮ ਇਹਦੇ ਵਿੱਚ ਹੁਣ?